ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਵਾਰਡ ਨੰਬਰ 45 ਹਦੀਆਬਾਦ ਫਗਵਾੜਾ ਤੋਂ ਚੋਣ ਲੜ ਰਹੀ ਹਾਂ ਨਗਰ ਨਿਗਮ ਫਗਵਾੜਾ ਦੀ। ਸਾਨੂੰ ਬਹੁਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਦੇ ਵੱਲੋਂ ਐਪਰੀਸ਼ੀਏਟ ਕੀਤਾ ਜਾਂਦਾ ਸੀਗਾ ਕਿ ਤੁਸੀਂ ਆਪਣੇ ਵਾਰਡ ਦੇ ਵਿੱਚ ਕੰਮ ਕਰੋ, ਬੇਝਿਜਕ ਕੰਮ ਕਰੋ, ਅਸੀਂ ਤੁਹਾਨੂੰ ਅੱਗੇ ਲੈ ਕੇ ਆਵਾਂਗੇ ਔਰ ਅਸੀਂ ਤੁਹਾਡੇ ਵਾਰਡ ਦੇ ਵਿੱਚੋਂ ਐਮਸੀ ਇਲੈਕਸ਼ਨ ਦੇ ਲਈ ਟਿਕਟ ਤੁਹਾਨੂੰ ਹੀ ਦਵਾਂਗੇ। ਔਰ ਇਸ ਤਰ੍ਹਾਂ ਦੀ ਵਰਡਿੰਗ ਦੇ ਨਾਲ ਸਾਨੂੰ ਬਹੁਤ ਵਾਰੀ ਐਪਰੀਸ਼ੀਏਟ ਕੀਤਾ ਗਿਆ। ਸਾਡੇ ਘਰ ਦੇ ਵਿੱਚ ਆ ਕੇ ਵੀ, ਜਦੋਂ ਅਸੀਂ ਪਾਰਟੀ ਦੀਆਂ ਮੀਟਿੰਗਸ ਦੇ ਵਿੱਚ ਜਾਂਦੇ ਸੀਗੇ ਜਾਂ ਜਿੱਥੇ ਵੀ ਸਾਡਾ ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀਗਾ, ਸਾਡੀ ਲੀਡਰਸ਼ਿਪ ਵੱਲੋਂ ਉੱਥੇ ਵੀ ਸਾਨੂੰ ਹੱਲਾਸ਼ੇਰੀ ਜਾਂ ਹੌਸਲਾ ਕਹਿ ਲਓ ਦਿੱਤਾ ਜਾਂਦਾ ਸੀ ਕਿ ਤੁਹਾਨੂੰ ਤੁਹਾਡੀ ਵਾਰਡ ਦੇ ਵਿੱਚੋਂ ਕੰਮ ਕਰੋ ਤੇ ਟਿਕਟ ਅਸੀਂ ਦਵਾਂਗੇ ਇਲੈਕਸ਼ਨ ਦੇ ਟਾਈਮ। ਹੁਣ ਕੀ ਹੋਇਆ, ਕੁਝ ਪਾਰਟੀ ਦੇ ਆਗੂ ਜਿਨ੍ਹਾਂ ਨੇ ਮੌਕੇ ਦਾ ਕਹਿ ਲਓ ਫਾਇਦਾ ਚੁੱਕ ਲਿਆ ਤੇ ਉਹਨਾਂ ਨੇ ਸਾਨੂੰ ਧੋਖੇ ਦੇ ਵਿੱਚ ਰੱਖਿਆ ਜਾਂ ਕਹਿ ਲਓ ਜੋ ਵੀ ਉਹਨਾਂ ਦੇ ਮਨ ਦੇ ਵਿੱਚ ਸੀਗੀ ਗੱਲ, ਉਹਨਾਂ ਨੇ ਸਾਨੂੰ ਧੋਖੇ ਵਿੱਚ ਰੱਖਿਆ ਅਤੇ ਟਿਕਟ ਕਿਸੇ ਤੀਜੇ ਬੰਦੇ ਨੂੰ ਦੇ ਦਿੱਤੀ। ਪਰ ਤੇ ਮੇਰਾ ਬਹੁਜਨ ਸਮਾਜ ਪਾਰਟੀ ਦੀ ਲੋਕਲ ਲੀਡਰਸ਼ਿਪ ਨੂੰ ਤੇ ਹਾਈ ਕਮਾਂਡ ਨੂੰ ਇਹ ਸਵਾਲ ਸੀਗਾ ਕਿ ਜਦ ਮੇਰੇ ਨਾਮ ਦੇ ਉੱਤੇ ਤੁਸੀਂ ਇੰਨੇ ਟਾਈਮ ਤੋਂ, 5 ਸਾਲ ਤੋਂ ਠੱਪਾ ਲਗਾ ਰਹੇ ਆ ਕਿ ਟਿਕਟ ਅਸੀਂ ਤੁਹਾਨੂੰ ਹੀ ਦੇਣੀ ਹੈ, ਤੁਸੀਂ ਆਪਣੇ ਵਾਰਡ ਦੇ ਵਿੱਚ ਕੰਮ ਕਰੋ, ਅਸੀਂ ਕਿਸੇ ਹੋਰ ਬੰਦੇ ਨੂੰ ਟਿਕਟ ਨਹੀਂ ਦਿਆਂਗੇ। ਤੁਸੀਂ ਸਾਨੂੰ ਇੰਨਾ ਐਪਰੀਸ਼ੀਏਟ ਕੀਤਾ ਤੇ ਅੱਜ ਤੁਹਾਨੂੰ ਕੀ ਗੱਲ ਹੋ ਗਈ? ਅਸੀਂ ਕੀ ਇਸ ਤਰ੍ਹਾਂ ਦਾ ਕਰ ਦਿੱਤਾ ਕਿ ਤੁਸੀਂ ਸਾਨੂੰ ਕੋਈ ਜਵਾਬ ਵੀ ਨਹੀਂ ਦੇ ਸਕੇ? ਜਦੋਂ ਮੈਂ ਲੋਕਲ ਲੀਡਰਸ਼ਿਪ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਹਾਈ ਕਮਾਂਡ ਦੇ ਉੱਤੇ ਗੱਲ ਸੁੱਟ ਦਿੱਤੀ। ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਵਾਰਡ ਨੰਬਰ 45 ਹਦੀਆਬਾਦ ਫਗਵਾੜਾ ਤੋਂ ਚੋਣ ਲੜ ਰਹੀ ਹਾਂ ਨਗਰ ਨਿਗਮ ਫਗਵਾੜਾ ਦੀ। ਤੇ ਸਰ, ਮੈਂ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਮੈਂ 2013 ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਬਹੁਜਨ ਸਮਾਜ ਪਾਰਟੀ ਦੇ ਵਿੱਚ ਕੰਮ ਕਰ ਰਹੀ ਸੀ। ਤੇ ਉਸ ਤੋਂ ਬਾਅਦ ਮੇਰਾ ਵਿਆਹ ਹੋ ਜਾਂਦਾ ਹੈ ਫਗਵਾੜੇ ਹਦੀਆਬਾਦ ਦੇ ਵਿੱਚ। ਤੇ ਮੈਂ ਇੱਥੇ ਵੀ ਆਪਣਾ ਵਰਕ ਲਗਾਤਾਰ ਜਾਰੀ ਰੱਖਿਆ ਤੇ ਮੇਰਾ ਇੱਥੇ ਪਰਿਵਾਰ ਔਰ ਮੇਰੇ ਹਸਬੈਂਡ ਸ਼੍ਰੀ ਹੈਪੀ ਕੌਲ ਜੀ ਵੀ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜੇ ਹੋਏ ਸੀ। ਤੇ ਅਸੀਂ ਹਰੇਕ ਇਲੈਕਸ਼ਨ ਦੇ ਵਿੱਚ ਕਾਫੀ ਵਰਕ ਕੀਤਾ ਅਤੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਲੋਕਾਂ ਦੇ ਰੂਬਰੂ ਹੋਏ ਤੇ ਆਪਣੇ ਮੁਹੱਲੇ 'ਚ, ਆਪਣੇ ਵਾਰਡ ਵਿੱਚ, ਹਰ ਘਰ ਦੇ ਵਿੱਚ ਅਸੀਂ ਵਿਚਰੇ ਤੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਆਪਣੇ ਸਮਾਜ ਦੇ ਲੋਕਾਂ ਦੇ ਨਾਲ ਨਿੱਡਰ ਹੋ ਕੇ ਖੜ੍ਹੇ ਹੋਏ ਅਤੇ ਸਾਨੂੰ ਬਹੁਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਦੇ ਵੱਲੋਂ ਐਪਰੀਸ਼ੀਏਟ ਕੀਤਾ ਜਾਂਦਾ ਸੀਗਾ ਕਿ ਤੁਸੀਂ ਆਪਣੇ ਵਾਰਡ ਦੇ ਵਿੱਚ ਕੰਮ ਕਰੋ, ਬੇਝਿਜਕ ਕੰਮ ਕਰੋ, ਅਸੀਂ ਤੁਹਾਨੂੰ ਅੱਗੇ ਲੈ ਕੇ ਆਵਾਂਗੇ ਔਰ ਅਸੀਂ ਤੁਹਾਡੀ ਵਾਰਡ ਦੇ ਵਿੱਚੋਂ ਐਮਸੀ ਇਲੈਕਸ਼ਨ ਦੇ ਲਈ ਟਿਕਟ ਤੁਹਾਨੂੰ ਹੀ ਦਵਾਂਗੇ। ਔਰ ਇਸ ਤਰ੍ਹਾਂ ਦੀ ਵਰਡਿੰਗ ਦੇ ਨਾਲ ਸਾਨੂੰ ਬਹੁਤ ਵਾਰੀ ਐਪਰੀਸ਼ੀਏਟ ਕੀਤਾ ਗਿਆ। ਸਾਡੇ ਘਰ ਦੇ ਵਿੱਚ ਆ ਕੇ ਵੀ, ਜਦੋਂ ਅਸੀਂ ਪਾਰਟੀ ਦੀਆਂ ਮੀਟਿੰਗਸ ਦੇ ਵਿੱਚ ਜਾਂਦੇ ਸੀਗੇ ਜਾਂ ਜਿੱਥੇ ਵੀ ਸਾਡਾ ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀਗਾ, ਸਾਡੀ ਲੀਡਰਸ਼ਿਪ ਵੱਲੋਂ ਉੱਥੇ ਵੀ ਸਾਨੂੰ ਹੱਲਾਸ਼ੇਰੀ ਜਾਂ ਹੌਸਲਾ ਕਹਿ ਲਓ ਦਿੱਤਾ ਜਾਂਦਾ ਸੀ ਕਿ ਤੁਹਾਨੂੰ ਤੁਹਾਡੀ ਵਾਰਡ ਦੇ ਵਿੱਚੋਂ ਕੰਮ ਕਰੋ ਤੇ ਟਿਕਟ ਅਸੀਂ ਦਵਾਂਗੇ ਇਲੈਕਸ਼ਨ ਦੇ ਟਾਈਮ ਔਰ ਤੁਸੀਂ ਜਿੱਤੋਗੇ ਵੀ। ਪਰ ਸਰ, ਹੁਣ ਕੀ ਹੋਇਆ, ਕੁਝ ਪਾਰਟੀ ਦੇ ਆਗੂ ਜਿਨ੍ਹਾਂ ਨੇ ਮੌਕੇ ਦਾ ਕਹਿ ਲਓ ਫਾਇਦਾ ਚੁੱਕ ਲਿਆ ਤੇ ਉਹਨਾਂ ਨੇ ਸਾਨੂੰ ਧੋਖੇ ਦੇ ਵਿੱਚ ਰੱਖਿਆ ਜਾਂ ਕਹਿ ਲਓ ਜੋ ਵੀ ਉਹਨਾਂ ਦੇ ਮਨ ਦੇ ਵਿੱਚ ਸੀਗੀ ਗੱਲ, ਉਹਨਾਂ ਨੇ ਸਾਨੂੰ ਧੋਖੇ ਵਿੱਚ ਰੱਖਿਆ ਅਤੇ ਟਿਕਟ ਕਿਸੇ ਤੀਜੇ ਬੰਦੇ ਨੂੰ ਦੇ ਦਿੱਤੀ। ਪਰ ਤੇ ਮੇਰਾ ਬਹੁਜਨ ਸਮਾਜ ਪਾਰਟੀ ਦੀ ਲੋਕਲ ਲੀਡਰਸ਼ਿਪ ਨੂੰ ਤੇ ਹਾਈ ਕਮਾਂਡ ਨੂੰ ਇਹ ਸਵਾਲ ਸੀਗਾ ਕਿ ਜਦ ਮੇਰੇ ਨਾਮ ਦੇ ਉੱਤੇ ਤੁਸੀਂ ਇੰਨੇ ਟਾਈਮ ਤੋਂ, 5 ਸਾਲ ਤੋਂ ਠੱਪਾ ਲਗਾ ਰਹੇ ਆ ਕਿ ਟਿਕਟ ਅਸੀਂ ਤੁਹਾਨੂੰ ਹੀ ਦੇਣੀ ਆ, ਤੁਸੀਂ ਆਪਣੇ ਵਾਰਡ ਦੇ ਵਿੱਚ ਕੰਮ ਕਰੋ, ਅਸੀਂ ਕਿਸੇ ਹੋਰ ਬੰਦੇ ਨੂੰ ਟਿਕਟ ਨਹੀਂ ਦਿਆਂਗੇ। ਤੁਸੀਂ ਸਾਨੂੰ ਇੰਨਾ ਐਪਰੀਸ਼ੀਏਟ ਕੀਤਾ ਤੇ ਅੱਜ ਤੁਹਾਨੂੰ ਕੀ ਗੱਲ ਹੋ ਗਈ? ਅਸੀਂ ਕੀ ਇਸ ਤਰ੍ਹਾਂ ਦਾ ਕਰ ਦਿੱਤਾ ਕਿ ਤੁਸੀਂ ਸਾਨੂੰ ਕੋਈ ਜਵਾਬ ਵੀ ਨਹੀਂ ਦੇ ਸਕੇ? ਜਦੋਂ ਮੈਂ ਲੋਕਲ ਲੀਡਰਸ਼ਿਪ ਨੂੰ ਸਵਾਲ ਕੀਤਾ ਤਾਂ ਉਹਨਾਂ ਨੇ ਹਾਈ ਕਮਾਂਡ ਦੇ ਉੱਤੇ ਗੱਲ ਸੁੱਟ ਦਿੱਤੀ ਕਿ ਸਾਨੂੰ ਪਿੱਛੋਂ ਆਰਡਰ ਆਇਆ ਆ, ਅਸੀਂ ਕੁਝ ਨਹੀਂ ਕਰ ਸਕਦੇ। ਜਦੋਂ ਮੈਂ ਹਾਈ ਕਮਾਂਡ ਦੇ ਵਿੱਚ ਕੁਝ ਆਗੂਆਂ ਦੇ ਨਾਲ, ਪ੍ਰਧਾਨ ਜੀ ਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਵੀ ਮੈਨੂੰ ਇਹੀ ਕਿਹਾ ਕਿ ਇਹ ਮੈਟਰ ਮੇਰਾ ਨਹੀਂ ਹੈ, ਇਹ ਤੁਹਾਡੀ ਲੋਕਲ ਲੀਡਰਸ਼ਿਪ ਔਰ ਲੋਕਲ ਲੈਵਲ ਦਾ ਹੀ ਕੰਮ ਆ, ਟਿਕਟਾਂ ਉਹਨਾਂ ਦੇ ਹੱਥ ਆ, ਮੇਰੇ ਹੱਥ ਕੁਝ ਵੀ ਨਹੀਂ ਹੈਗਾ। ਉਹਨਾਂ ਨੇ ਮੈਨੂੰ ਇਸ ਤਰ੍ਹਾਂ ਕਿਹਾ ਤੇ ਮੈਂ ਜਦੋਂ ਲੋਕਲ ਲੀਡਰਸ਼ਿਪ ਨੂੰ ਇਹ ਗੱਲ ਕਹੀ ਕਿ ਮੇਰੀ ਗੱਲ ਇਸ ਤਰ੍ਹਾਂ ਹੋਈ ਆ ਹਾਈ ਕਮਾਂਡ ਦੇ ਨਾਲ ਜਾਂ ਪ੍ਰਧਾਨ ਜੀ ਦੇ ਨਾਲ ਕਿ ਲੋਕਲ ਲੀਡਰਸ਼ਿਪ ਹੀ ਡਿਸਾਈਡ ਕਰ ਸਕਦੀ ਆ ਕਿ ਤੁਸੀਂ ਆਪਣੇ ਏਰੀਏ ਦੇ ਵਿੱਚੋਂ, ਆਪਣੇ ਮੁਹੱਲੇ ਵਾਰਡ ਦੇ ਵਿੱਚੋਂ ਐਮਸੀ ਦੀ ਇਲੈਕਸ਼ਨ ਲਈ ਕਿਹਨੂੰ ਚੁਣ ਰਹੇ ਆ, ਤਾਂ ਤੁਸੀਂ ਮੈਨੂੰ ਆਪਣਾ ਡਿਸੀਜਨ ਦੇ ਦਿਓ, ਕਿਉਂਕਿ ਤੁਸੀਂ 5 ਸਾਲ ਤੋਂ ਕਹਿ ਰਹੇ ਆ ਕਿ ਅਸੀਂ ਟਿਕਟ ਤੁਹਾਨੂੰ ਦਵਾਂਗੇ, ਟਿਕਟ ਦੇ ਉੱਤੇ ਤੁਸੀਂ ਡਿਜ਼ਰਵ ਕਰਦੇ ਹੋ ਔਰ ਤੁਹਾਡਾ ਹੀ ਰਾਈਟ ਆ, ਤੇ ਹੁਣ ਤੁਸੀਂ ਮੈਨੂੰ ਟਿਕਟ ਕਿਉਂ ਨਹੀਂ ਦੇ ਰਹੇ? ਤੇ ਕੱਲ 11 ਤਰੀਕ 12ਵਾਂ ਮਹੀਨਾ 2024, ਜਦੋਂ ਇਲੈਕਸ਼ਨ ਦੇ ਲਈ ਫਾਈਲਾਂ ਤਿਆਰ ਹੁੰਦੀਆਂ ਸੀ ਨੋਮੀਨੇਸ਼ਨ ਦੇ ਲਈ, ਤਾਂ ਉੱਥੇ ਕਚਹਿਰੀ ਦੇ ਵਿੱਚ ਮੈਨੂੰ ਵੀ ਸਾਡੀ ਪਾਰਟੀ ਵੱਲੋਂ ਬਿਠਾਇਆ ਗਿਆ ਲਿਜਾ ਕੇ ਕਿ ਤੁਸੀਂ ਆਪਣੀ ਨੋਮੀਨੇਸ਼ਨ ਦੀ ਫਾਈਲ ਤਿਆਰ ਕਰੋ। ਤੇ ਮੈਂ ਆਪਣੀ ਨੋਮੀਨੇਸ਼ਨ ਦੀ ਜਦੋਂ ਫਾਈਲ ਤਿਆਰ ਕਰ ਰਹੀ ਸੀ ਤਾਂ ਮੇਰੇ ਪਾਰਟੀ ਦੇ ਲੋਕਲ ਲੈਵਲ ਦੇ ਲੀਡਰਸ ਸਭ ਨੇ ਮੇਰਾ ਸਾਥ ਦਿੱਤਾ ਔਰ ਉਹਨਾਂ ਨੇ ਕਿਹਾ ਵੀ ਕਿ ਅਸੀਂ ਤੈਨੂੰ ਟਿਕਟ ਲੈ ਕੇ ਦਵਾਂਗੇ ਔਰ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਨੋਮੀਨੇਸ਼ਨ ਫਾਈਲ ਦੇ ਵਿੱਚ ਬਹੁਜਨ ਸਮਾਜ ਪਾਰਟੀ ਹੀ ਭਰਨਾ ਆ।
ਤੇ ਫਿਰ ਉਸ ਤੋਂ ਬਾਅਦ ਜਦੋਂ ਦੁਪਹਿਰ ਤੋਂ ਬਾਅਦ ਸ਼ਾਮ ਪੈ ਗਈ, ਮੈਂ ਫਿਰ ਟਿਕਟ ਮੰਗੀ ਤਾਂ ਮੈਨੂੰ ਕਹਿੰਦੇ ਤੁਸੀਂ ਆਪਣੀ ਜਿਹੜੀ ਨੋਮੀਨੇਸ਼ਨ ਫਾਈਲ ਆ ਵਿਦਆਊਟ ਟਿਕਟ ਸਬਮਿਟ ਕਰਾ ਦਿਓ। ਮੈਂ ਕਿਹਾ ਵੀ ਵਿਦਆਊਟ ਟਿਕਟ ਕਿੱਦਾਂ ਸਬਮਿਟ ਹੋਊਗੀ? ਜੇਕਰ ਮੈਂ ਕਿਸੇ ਪਾਰਟੀ ਦੇ ਸਿੰਬਲ ਵੱਲੋਂ ਲੜਨਾ ਚਾਹੁੰਦੀ ਹਾਂ ਤਾਂ ਮੈਨੂੰ ਤੁਸੀਂ ਸਿੰਬਲ ਇਸ਼ੂ ਕਰੋ ਟਿਕਟ ਦੇ ਥਰੂ। ਉਹਨਾਂ ਨੇ ਕਹਿ ਦਿੱਤਾ ਕਿ ਟਿਕਟ ਨਹੀਂ ਆਈ। ਤੇ ਜਦੋਂ ਸ਼ਾਮ ਤੱਕ ਫਿਰ ਮੈਂ ਉਹਨਾਂ ਤੋਂ ਸਵਾਲ ਤੇ ਸਵਾਲ ਕੀਤੇ ਕਿ ਜੇਕਰ ਤੁਸੀਂ ਮੈਨੂੰ ਕਹਿੰਦੇ ਸੀ ਕਿ ਤੂੰ ਡਿਜ਼ਰਵ ਕਰਦੀ ਹੈ, ਤੇਰੇ ਹਸਬੈਂਡ ਨੇ ਇੰਨਾ ਕੰਮ ਕੀਤਾ ਆ ਔਰ ਤੇਰੇ ਹਸਬੈਂਡ ਦੇ ਕੰਮ ਦੀ ਬਦੌਲਤ ਜਾਂ ਤੇਰੇ ਇੰਨੇ ਸਾਲਾਂ ਦੇ ਵਰਕ ਦੀ ਬਦੌਲਤ ਤੂੰ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੀ ਹੈ ਔਰ ਤੈਨੂੰ ਐਕਸਪੀਰੀਅੰਸ ਵੀ ਹੈ ਇਲੈਕਸ਼ਨ ਲੜਨ ਦਾ, ਤੇ ਅਸੀਂ ਯੂਥ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਕਿਉਂਕਿ ਯੂਥ ਦੀ ਸਾਡੇ ਸਮਾਜ ਵਿੱਚ ਪਹਿਲਾਂ ਹੀ ਬਹੁਤ ਕਮੀ ਆ ਬਹੁਜਨ ਸਮਾਜ ਪਾਰਟੀ 'ਚ, ਤੇ ਅਸੀਂ ਤੈਨੂੰ ਐਪਰੀਸ਼ੀਏਟ ਕੀਤਾ, ਅਸੀਂ ਤੈਨੂੰ ਹੀ ਟਿਕਟ ਦੇਣਾ ਚਾਹੁੰਦੇ ਹਾਂ। ਤੇ ਮੇਰਾ ਅੱਜ ਸਵਾਲ ਆ ਕਿ ਉਹਨਾਂ ਨੇ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ? ਉਹਨਾਂ ਨੇ ਤੀਸਰੇ ਬੰਦੇ ਨੂੰ ਸਾਡੀ ਵਾਰਡ ਦੇ ਵਿੱਚ ਕਿਉਂ ਟਿਕਟ ਦਿੱਤੀ? ਮੈਨੂੰ ਇਸ ਸਵਾਲ ਦਾ ਜਵਾਬ ਅੱਜ ਤੱਕ ਕੋਈ ਠੋਸ ਨਹੀਂ ਮਿਲਿਆ ਤੇ ਮੈਂ ਜਾਣਨਾ ਚਾਹੁੰਦੀ ਹਾਂ ਕਿ ਮੇਰੇ ਨਾਲ ਇੱਦਾਂ ਕਿਉਂ ਹੋਇਆ। ਤੇ ਬਹੁਜਨ ਸਮਾਜ ਪਾਰਟੀ ਮੇਰੀ ਮਾਂ ਪਾਰਟੀ ਆ, ਮੈਂ ਇਹਦੇ ਵਿੱਚੋਂ ਹੀ ਰਾਜਨੀਤੀ ਸਿੱਖੀ ਆ ਤੇ ਮੈਂ ਅੱਜ ਵੀ ਕਹਿੰਦੀ ਆ ਕਿ ਬਾਬਾ ਸਾਹਿਬ ਦਾ ਦੂਸਰਾ ਨਾਮ ਸਾਹਿਬ ਸ਼੍ਰੀ ਕਾਂਸ਼ੀ ਰਾਮ, ਤੇ ਮੈਂ ਆਪਣੇ ਸਮਾਜ ਨੂੰ ਸਮਰਪਿਤ ਹਾਂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਭਗਵਾਨ ਵਾਲਮੀਕ ਜੀ ਦੀ ਧੀ ਅੱਜ ਵੀ ਆਪਣੇ ਸਮਾਜ ਨੂੰ ਸਮਰਪਿਤ ਹੈ। ਤੇ ਇਸ ਲਈ ਮੈਂ ਇਹ ਚੀਜ਼ ਉਹਨਾਂ ਤੋਂ ਪੁੱਛਦੀ ਹਾਂ ਕਿ ਤੁਸੀਂ ਮੇਰੇ ਨਾਲ ਇਨਸਾਫ ਕਿਉਂ ਨਹੀਂ ਕੀਤਾ? ਤੁਸੀਂ ਮੈਨੂੰ ਕਿਉਂ ਮਜਬੂਰ ਕੀਤਾ? ਮੈਂ ਆਪਣੇ ਮੁਹੱਲੇ ਦੇ ਕਾਫੀ ਲੋਕਾਂ ਨੂੰ ਕਹਿ ਰੱਖਿਆ ਸੀਗਾ ਕਿ ਜੇਕਰ ਮੈਂ ਆਪਣੀ ਪਾਰਟੀ ਲਈ ਕੰਮ ਕਰਦੀ ਹਾਂ ਤੇ ਟਿਕਟ ਵੀ ਮੇਰੀ ਹੈ, ਤੇ ਕਿਉਂਕਿ ਮੇਰੇ ਪਾਰਟੀ ਦੇ ਆਗੂਆਂ ਨੇ ਟਿਕਟ ਦੇ ਉੱਤੇ ਮੇਰਾ ਨਾਮ ਲਿਖ ਦਿੱਤਾ ਹੈ। ਜਿਸ ਤਰ੍ਹਾਂ ਮੈਨੂੰ ਕਿਹਾ ਗਿਆ ਸੀਗਾ, ਕਿਹਾ ਗਿਆ ਮਤਲਬ ਮੈਨੂੰ ਗੁੰਮਰਾਹ ਕੀਤਾ ਗਿਆ ਹੀ ਮੈਂ ਕਹਿ ਸਕਦੀ ਹਾਂ, ਮੈਨੂੰ ਗੁੰਮਰਾਹ ਕੀਤਾ ਸੀਗਾ ਇਹਨਾਂ ਨੇ ਕਿ ਅਸੀਂ ਟਿਕਟ ਤੈਨੂੰ ਦੇਣੀ ਆ। ਉਸ ਤਰ੍ਹਾਂ ਹੀ ਮੈਂ ਲੋਕਾਂ 'ਚ ਵਿਚਰ ਕੇ ਕਹਿੰਦੀ ਸੀ ਕਿ ਮੈਂ ਹੀ ਬਹੁਜਨ ਸਮਾਜ ਪਾਰਟੀ ਤੋਂ ਕੈਂਡੀਡੇਟ ਲੜੂੰਗੀ ਇਸ ਵਾਰ, ਤੇ ਅਸੀਂ ਆਪਣੇ ਮੁਹੱਲੇ ਦੇ ਕਾਫੀ ਲੋਕਾਂ ਦੇ ਕੰਮ ਕਰਾਏ। ਪਰ ਅੱਜ ਉਹ ਮੁਹੱਲਾ, ਉਹ ਲੋਕ ਮੈਨੂੰ ਪੁੱਛ ਰਹੇ ਆ ਕਿ ਤੂੰ ਕਿਉਂ ਆਜ਼ਾਦ ਨੋਮੀਨੇਸ਼ਨ ਕੀਤੀ ਹੈ ਤੇ ਤੂੰ ਸਿੰਬਲ ਤੋਂ ਕਿਉਂ ਨਹੀਂ ਲੜ ਰਹੀ? ਤੇ ਮੈਂ ਉਹਨਾਂ ਨੂੰ ਕੀ ਜਵਾਬ ਦਿਆਂ? ਕਿਉਂਕਿ ਮੈਨੂੰ ਹਾਈ ਕਮਾਂਡ ਨੇ ਔਰ ਪਾਰਟੀ ਦੀ ਲੋਕਲ ਲੀਡਰਸ਼ਿਪ ਨੇ ਕੋਈ ਠੋਸ ਜਵਾਬ ਨਹੀਂ ਦਿੱਤਾ ਕਿ ਉਹਨਾਂ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ। ਮੈਨੂੰ ਗੁੰਮਰਾਹ, 5 ਸਾਲ ਸਾਨੂੰ ਦੋਨਾਂ ਨੂੰ ਗੁੰਮਰਾਹ ਕਰਕੇ ਤੀਜੇ ਬੰਦੇ ਨੂੰ ਕਿਉਂ ਟਿਕਟ ਦੇ ਦਿੱਤੀ? ਮੈਨੂੰ ਉਹਨਾਂ ਨੇ ਹਾਲੇ ਤੱਕ ਇਸ ਚੀਜ਼ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ। ਤੇ ਨਾਲ ਇੰਨਾ ਕੁਝ ਹੋਣ ਤੋਂ ਬਾਅਦ ਮੇਰੇ ਹਸਬੈਂਡ ਨੇ ਮੈਨੂੰ ਕਾਫੀ ਹੌਸਲਾ ਦਿੱਤਾ ਤੇ ਮੇਰੇ ਮਹੱਲਾ ਵਾਸੀਆਂ ਨੇ ਵੀ ਮੈਨੂੰ ਹੌਸਲਾ ਦਿੱਤਾ ਕਿ ਤੁਸੀਂ ਆਪਣਾ ਹੌਸਲਾ ਬਿਲਕੁਲ ਵੀ ਨਹੀਂ ਛੱਡਣਾ, ਹਿੰਮਤ ਨਹੀਂ ਛੱਡਣੀ ਤੇ ਤੁਸੀਂ ਆਜ਼ਾਦ ਆਪਣੀ ਨੋਮੀਨੇਸ਼ਨ ਕਰਕੇ ਆਓ ਤੇ ਜਿਹਦਾ ਚੋਣ ਨਿਸ਼ਾਨ ਮੈਨੂੰ ਕੱਲ੍ਹ ਇਸ਼ੂ ਹੋ ਜਾਏਗਾ ਤੇ ਮੈਂ ਆਪਣੇ ਆਜ਼ਾਦ ਚੋਣ ਨਿਸ਼ਾਨ ਸਿੰਬਲ ਦੇ ਉੱਤੋਂ ਲੜੂੰਗੀ, ਜੋ ਵੀ ਮੈਨੂੰ ਸਿੰਬਲ ਲੜੇਗਾ। ਤੇ ਮੈਂ ਤੁਹਾਨੂੰ ਸਭ ਨੂੰ ਰਿਕੁਐਸਟ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਮੈਂ ਆਪਣੇ ਸਮਾਜ ਦੀ ਆਵਾਜ਼ ਚੁੱਕ ਸਕਾਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮੈਂ ਸਮਾਜ ਨੂੰ ਸਮਰਪਿਤ ਹਾਂ, ਸਮਾਜ ਨੂੰ ਸਮਰਪਿਤ ਰਹਾਂਗੀ ਤੇ ਹਿੱਕ ਠੋਕ ਕੇ ਕਵਾਂਗੀ, ਜੈ ਭੀਮ, ਜੈ ਸਾਹਿਬ ਸ਼੍ਰੀ ਕਾਂਸ਼ੀ ਰਾਮ।